ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਅੱਜ ਪਹੁੰਚੇ ਹਾਂ ਜੀ ਫਤਿਹਗੜ੍ਹ ਸਾਹਿਬ ਟਰੈਕਟਰਸ ਮਹਿੰਦਰਾ ਮਹਿੰਦਰਾ ਵਾਲਿਆਂ ਦੇ, ਤੇ ਅੱਜ ਇੱਕ ਤੁਹਾਡੇ ਲਈ ਲੈ ਕੇ ਆਏ ਨਵਾਂ ਅਰਜਨ ਛੇ ਸੌ ਪੰਜ। ਤੇ ਇਹ ਨਵਾਂ ਟਰੈਕਟਰ ਹੈ ਜੀ ਸਪੈਸ਼ਲ ਕਰਕੇ ਜਿਵੇਂ ਸੁਪਰ ਸੀਡਰ ਲਈ ਹੈਨਾ, ਕਿਉਂਕਿ ਡਿਮਾਂਡ ਸੀ ਬਹੁਤ ਵੀਰਾਂ ਦੀ ਵੀ ਜਿਹੜਾ ਅਲਟਰਾ ਸੀਰੀਜ਼ ਹੈ, ਇੱਕ ਤਾਂ ਫੋਰ ਵੀਲ ਡਰਾਈਵ ਚ ਆਵੇ ਤੇ ਨੰਬਰ ਦੋ ਇਹ ਮਤਲਬ ਵੀ ਥ੍ਰੀ ਸਪੀਡ ਆਵੇ ਟਰੈਕਟਰ। ਪਰ ਕੰਪਨੀ ਨੇ ਦੁੱਖੇ ਤੌਰ ਤੇ ਇਹਦੇ ਚ ਥ੍ਰੀ ਸਪੀਡ ਨਾਲ ਵੀ ਮੇਰੇ ਹਿਸਾਬ ਦੇ ਨਾਲ ਵੀ ਇੱਕ ਦੋ ਸਪੀਡਾਂ ਇਹਦੇ ਚ ਹੋਰ ਵਧਾਤੀਆਂ। ਉਹ ਸਾਰੀ ਆਪਾਂ ਜਾਣਕਾਰੀ ਤੁਹਾਡੇ ਨਾਲ ਡਿਸਕਸ ਕਰਾਂਗੇ, ਕਿੰਨੀਆਂ ਕੁ ਪਾਵਰਾਂ ਦਾ ਇਹ ਹਨਾ, ਤੇ ਕੀ ਹੈ ਵੀ ਸੀ ਆਰ ਡੀ ਹੈ ਕੀ ਹੈ, ਕੀ ਹਿਸਾਬ ਕਿਤਾਬ ਨਹੀਂ ਇਹਦਾ, ਤੇ ਮਤਲਬ ਇਹਦੇ ਜੋ ਜੋ ਹੈ ਸਾਰੀ ਆਪਾਂ ਫੀਚਰਾਂ ਦੀ ਗੱਲ ਕਰਾਂਗੇ। ਤੇ ਬਾਕੀ ਸਾਡੇ ਨਾਲ ਨੇ ਜੀ ਮਹਿੰਦਰਾ ਕੰਪਨੀ ਚੋਂ ਬਾਈ, ਸਤਿ ਸ਼੍ਰੀ ਅਕਾਲ ਜੀ, ਆਪਣਾ ਸ਼ੁਭ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਸਰ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਵਰ ਨੂੰ, ਸਾਰੇ ਦੇਖਣ ਵਾਲਿਆਂ ਨੂੰ। ਮੇਰਾ ਨਾਮ ਗੁਰਮਿੱਤਰ ਸਿੰਘ, ਮਹਿੰਦਰਾ ਟਰੈਕਟਰ ਕੰਪਨੀ ਤੋਂ ਆ।
ਜੀ।
ਅੱਜ ਵੀਰ ਜੀ ਹੁਣੀ ਸਾਡੇ ਕੋਲ ਆਏ ਆ, ਆਪਾਂ ਗੱਲ ਕਰਾਂਗੇ ਸਾਡੇ ਨਵੇਂ ਮਾਡਲ
ਛੇ ਸੌ ਪੰਜ ਡੀ ਐਮ ਐਸ ਦੀ।
ਛੇ ਸੌ ਪੰਜ ਅਰਜਨ ਅਲਟਰਾ ਵੀ ਵਨ ਦੀ।
ਹੂੰ ਸਰ, ਇਹ ਟਰੈਕਟਰ ਦੀ ਸਾਨੂੰ ਪਹਿਲਾਂ ਤਾਂ ਹਾਰਸ ਪਾਵਰ ਦੱਸ ਦਿਓ ਵੀ ਇਹ C R D I model ਹੈ ਜਾਂ ਸਾਦਾ ਮਾਡਲ ਹੈ, ਕਿਵੇਂ ਕਹਿ ਦਿੰਦੇ ਆਪਾਂ ਇਹਨੂੰ?
ਇਹ ਭਾਈ ਨਾਨ ਸੀ ਆਰ ਡੀ ਮਾਡਲ ਹੈ, ਸੀ ਆਰ ਡੀ ਨਹੀਂ ਹੈ, ਵਿਦਆਊਟ ਸੀ ਆਰ ਡੀ ਆ ਰਿਹਾ ਇਹ।
ਅੱਛਾ ਜੀ। ਹੂੰ
ਇਹ ਆਪਾਂ ਇੰਜਣ ਹਾਰਸ ਪਾਵਰ ਤਾਂ ਇਹਦੀ ਜ਼ਿਆਦਾ ਹੀ ਹੈ, ਪਚਵੰਜਾ ਪੰਜਾਹ ਹਾਰਸ ਪਾਵਰ ਇੰਜਣ ਦੇ ਰਿਹਾ ਹੈ, ਇੰਨੀ ਪਾਵਰ ਲਗਾ ਰਿਹਾ, ਪਰ ਪਰ ਆਪਾਂ ਔਨ ਪੇਪਰ ਇਹਨੂੰ ਉਣੰਜਾ ਪੁਆਇੰਟ ਨੌ ਲਿਖ ਕੇ ਦਿੰਦੇ ਹਾਂ।
ਜੀ ਜੀ ਹੂੰ ਵੀ ਪੰਜਾਹ ਪਾਵਰ ਤੋਂ ਨੀਚੇ ਵਾਲਾ ਆ ਗਿਆ, ਠੀਕ ਹੈ।
ਹਾਂਜੀ, ਨੀਚੇ ਹੈ ਜੀ।
ਤੇ ਮਤਲਬ ਟਾਇਰ ਸਾਈਜ਼ ਪਹਿਲਾਂ ਤੋਂ ਇਹ ਮਤਲਬ ਜਿਵੇਂ ਤੁਸੀਂ ਕਹਤਾ ਵੀ ਛੇ ਸੌ ਪੰਜ ਪਹਿਲਾਂ ਵਾਲੀ ਪਾਵਰ ਵਾਲਾ ਸੇਮ ਹਨਾ, ਉਹੀ ਸਾਰਾ ਕੁਝ ਆ ਗਿਆ, ਮਤਲਬ ਪਾਵਰ ਪੇਪਰ ਔਨ ਚ ਉਹਦੇ ਚ ਆਪਣਾ ਉਣੰਜਾ ਪਾਵਰ ਦਾ ਰਹਿ ਗਿਆ।
ਹਾਂਜੀ ਹਾਂਜੀ।
ਟਾਇਰ ਸਾਈਜ਼ ਚੋਇਸ ਇਹੀ ਰਹਿੰਦੀ ਹੈ ਜਾਂ ਮਤਲਬ ਬੜੇ ਛੋਟੇ ਵੀ ਮਿਲ ਜਾਂਦੇ ਇਹਦੇ ਚ,
ਨਹੀਂ, ਟਾਇਰ ਸਾਈਜ਼ ਇਹਦਾ ਇੱਕ ਹੀ ਆ ਰਿਹਾ।
ਵੀ ਜਿਵੇਂ ਯੂਵੋ ਚ ਛੋਟੇ ਨੇ?
ਇਹ two wheel drive, four wheel drive 'ਚ ਆਪਾਂ ਨੂੰ ਮਿਲ ਜੂਗਾ।
ਅੱਛਾ, ਟੂ ਵੀਲ ਚ ਵੀ ਮਿਲ ਜੂਗਾ, Plus ਸਪੀਡਾਂ ਉਹੀ,
ਹਾਂਜੀ, two wheel drive, four wheel. ਹਾਂਜੀ ਹਾਂਜੀ, ਸਪੀਡਾਂ ਹੋਈ ਰਹਿਣਗੀਆਂ, ਟੂ ਵੀਲ 'ਚ ਵੀ ਮਿਲ ਜੂਗਾ, ਫੋਰ ਵੀਲ 'ਚ ਵੀ ਮਿਲ ਜੂ।
ਤੇ ਫੋਰ ਵੀਲ ਚ ਵੀ ਮਿਲ ਜੂਗਾ।
ਹਾਂਜੀ ਹਾਂਜੀ।
ਥ੍ਰੀ ਸਪੀਡ ਵਾਲਾ ਬੜਾ ਰੌਲਾ ਰਹਿੰਦਾ ਵੀ ਕਹਿੰਦੇ ਜੀ ਥ੍ਰੀ ਸਪੀਡ ਨੋਵੋ ਜ਼ਿਆਦਾ ਤਾਂ ਕਾਮਯਾਬ ਹੋ ਰਿਹਾ ਵੀ ਥ੍ਰੀ ਸਪੀਡ ਦਾ ਹਨਾ। ਤਾਂ ਇਹ ਇਹਦੇ ਚ ਮਤਲਬ ਸਪੀਡਾਂ ਦਾ ਕੀ ਡਿਫਰੈਂਸ ਆ ਉਹਦੇ ਨਾਲੋਂ ਜਾਂ ਕਿਵੇਂ ਹੈ?
ਬਹੁਤ ਟਾਈਮ ਤੋਂ ਲੋਕਾਂ ਦੀ ਡਿਮਾਂਡ ਇਹ ਚੱਲ ਰਹੀ ਸੀ ਕਿ ਅਰਜੁਨ ਜਿਹੜਾ ਪੰਜ ਸੌ ਪਚਵੰਜਾ ਤੁਸੀਂ ਜਾਣਦੇ ਹੋ, ਸਕਸੈਸਫੁਲ ਮਾਡਲ ਆ ਸਾਡਾ, ਉਹ ਪਹਿਲਾਂ ਤੋਂ ਬਹੁਤ ਹੈਵੀ ਕੰਮ ਲਈ ਉਹ ਵਰਤਿਆ ਜਾ ਰਿਹਾ ਸੀ।
ਹਾਂਜੀ ਜੀ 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 ਬਿਲ ਬਿਲਕੁਲ ਬਿਲਕੁਲ
ਲੋਕਾਂ ਦੀ ਡਿਮਾਂਡ ਸੀ ਇਹਦੇ ਵਿੱਚ ਸਾਨੂੰ ਫੋਰ ਵੀਲ ਡਰਾਈਵ ਟਰੈਕਟਰ ਵੀ ਚਾਹੀਦਾ।
ਹੂੰ
ਕੰਪਨੀ ਨੇ ਹੁਣ ਇਹ ਨਵਾਂ four wheel drive tractor launch ਕੀਤਾ ਹੈ, ਜਿਹਦੇ ਵਿੱਚ ਆਪਾਂ ਫੋਰ ਸਪੀਡ ਟਰੈਕਟਰ ਇਹਨੂੰ ਕਹਿ ਸਕਦੇ, ਜਿਵੇਂ A B C D gear ਕਹਿ ਸਕਦੇ ਹੋ
ਜੀ ਠੀਕ ਹੈ। ਆ ਦਿਖਾ। ਅੱਛਾ, ਮਤਲਬ A B C D ਚਾਰ ਸਪੀਡਾਂ ਦੇ ਵਿੱਚ ਟਰੈਕਟਰ ਮਿਲ ਗਿਆ ਆਪਾਂ ਨੂੰ ਇਹ।
ਗੇਅਰ। ਹਾਂ, ਮਤਲਬ ਉਹੀ ਵੇਰੀਐਂਟ ਆਪਾਂ ਇਹਨੂੰ ਕਹਿ ਸਕਦੇ ਹਾਂ। ਇਹਦੇ ਉੱਪਰ ਇੱਕ ਆ ਲੀਵਰ ਦਿੱਤਾ ਗਿਆ, ਜਿਹਦੇ ਵਿੱਚੋਂ ਤੁਸੀਂ ਸਪੀਡ ਚੇਂਜਰ ਵੀ ਕਹਿ ਸਕਦੇ ਹੋ, ਸਪੀਡ ਚੇਂਜ ਕਰ ਸਕਦੇ ਹੋ।
ਓਕੇ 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 ਹਾਂਜੀ।
ਮੰਨ ਲਓ
ਇੱਕ ਵਾਰ ਮਾੜਾ ਜਿਹਾ ਤੁਸੀਂ ਉੱਪਰ ਬੈਠੋ, ਨਾਲੇ ਸਾਨੂੰ ਇਹਨਾਂ ਬਾਰੇ ਗੇਅਰ ਲੀਵਰਾਂ ਬਾਰੇ ਸਮਝਾਓ ਸਾਰਾ। ਇਹ ਇਹ ਸਭ ਤੋਂ ਪਹਿਲਾਂ ਇਹਦੀ ਨਾਲੇ ਆਰਪੀਐਮ ਦੱਸ ਦਿਓ, ਕਿੰਨੀ ਆਰਪੀਐਮ ਚ ਹੈ ਇਹ ਟਰੈਕਟਰ?
ਇਹ ਦੋ ਹਜ਼ਾਰ ਰੇਟਡ ਆਰਪੀਐਮ ਹੈ ਜੀ ਇਹਦਾ।
ਅੱਛਾ, ਚਲੋ ਦੋ ਹਜ਼ਾਰ ਰੇਟਡ ਆਰਪੀਐਮ ਦੇ ਵਿੱਚ, ਠੀਕ ਹੈ। ਤੇ ਹੁਣ ਗੇਅਰ ਲੀਵਰਾਂ ਬਾਰੇ ਮਾੜਾ ਜਿਹਾ ਸਾਨੂੰ ਦੱਸ ਦਿਓ ਇਹਨਾਂ ਦੇ।
ਇਹ ਇਦਾਂ ਜੀ, ਇਹ ਹਰੇਕ ਗੇਅਰ ਤੁਹਾਨੂੰ ਡਬਲ ਸਪੀਡ ਦਊਗਾ।
ਜੀ।
ਜਿਵੇਂ ਮੰਨ ਲਓ ਆਪਾਂ ਲੋ ਗੇਅਰ ਪਹਿਲਾਂ ਪਾ ਲਿਆ, ਉਹਦੇ ਵਿੱਚੋਂ ਮੰਨ ਲਓ ਤੁਸੀਂ ਇਹਨੂੰ ਲੀਵਰ ਨੂੰ ਪਿੱਛੇ ਕਰਦੇ ਹੋ, ਤੁਸੀਂ ਤੁਹਾਡੇ ਇੰਪਲੀਮੈਂਟ ਦੇ ਹਿਸਾਬ ਨਾਲ ਜੋ ਚੱਲ ਰਿਹਾ ਤੁਹਾਨੂੰ ਸਪੀਡ ਲੱਗ ਰਿਹਾ ਵੀ ਘੱਟ ਵੱਧ ਮੈਨੂੰ ਕਰਨੀ ਚਾਹੀਦੀ ਹੈ, ਤਾਂ ਤੁਸੀਂ ਇਹ ਸਪੀਡ ਨੂੰ ਇਸੇ ਲੀਵਰ ਨੂੰ ਥੱਲੇ ਵਾਲੇ ਗੇਅਰ ਨੂੰ ਛੇੜਨ ਦੀ ਲੋੜ ਨਹੀਂ, ਤੁਸੀਂ ਇਸੇ ਲੀਵਰ ਨੂੰ ਅੱਗੇ ਕਰੋਗੇ ਤਾਂ ਸਪੀਡ ਉਹ ਚੇਂਜ ਕਰ ਦੂਗਾ।
ਹਾਂਜੀ, ਅੱਛਾ, ਹੂੰ, ਸਪੀਡ ਚੇਂਜ ਕਰ ਦੇਣੀ।
ਤੁਸੀਂ ਆਪਣੇ ਆਪਣੇ ਇੰਪਲੀਮੈਂਟ ਦੇ ਹਿਸਾਬ ਦੇ ਨਾਲ ਕਿਤੇ ਵੀ ਸਪੀਡ ਉਹਦੀ।
ਆਪਾਂ ਜਿਹੜੀ ਗੇਅਰਾਂ ਦੀ ਗੱਲ ਕਰੀਏ, ਜਿਵੇਂ ਹੁਣ ਆਪਣਾ ਨੋਵੋ ਪੰਦਰਾਂ ਪਲੱਸ ਪੰਦਰਾਂ ਮਿਲਦਾ ਗੇਅਰ, ਉਹ ਸ਼ਟਲ ਸ਼ਿਫਟ ਵਾਲਾ, ਇਹਦੇ ਚ ਗੇਅਰ ਸਪੀਡਾਂ ਕਿੰਨੀ ਰਹਿ ਜਾਂਦੀਆਂ ਨੇ?
ਹਾਂਜੀ, ਇਹਦੀਆਂ ਸੋਲਾਂ ਫਾਰਵਰਡ ਹੋ ਗਈਆਂ ਤੇ ਚਾਰ ਰਿਵਰਸ ਹੋ ਗਈਆਂ।
ਪਲੱਸ, ਹਾਂਜੀ, ਚਾਰ ਰਿਵਰਸ ਮਿਲ ਗਏ।
ਹਾਂਜੀ
ਪੀਟੀਓ ਪੂਟੀਓ ਕਿਵੇਂ, ਮਤਲਬ ਇਹਦੀ ਰਿਵਰਸ ਪੀਟੀਓ ਜਾਂ ਇੰਡੀ? ਅੱਛਾ, ਹੁਣ ਕਲੱਚ ਵੀ ਦੇਖ ਲਿਆ ਮੈਂ, ਲੱਗ ਆ ਗਿਆ ਨਾ ਇਹਦਾ।
ਹਾਂਜੀ ਇਹ ਹਾਂਜੀ ਆਈ ਪੀ ਟੀ ਓ ਵੀ ਮਿਲੂਗੀ ਨਾਲ, ਇਹ ਫਾਰਵਰਡ ਔਰ ਰਿਵਰਸ ਪੀਟੀਓ ਦੋਨੋਂ ਆ ਰਹੀ ਹੈ ਇਹਦੇ ਵਿੱਚ।
ਓਕੇ ਓਕੇ ਓਕੇ, ਜਿਵੇਂ ਪਹਿਲਾਂ ਆਪਣਾ ਡੂਅਲ ਕਲੱਚ, ਹੁਣ ਡਬਲ ਕਲੱਚ ਚ ਆ ਗਿਆ ਹੈ ਨਾ ਜੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਤੇ ਉਹ ਆਪਣਾ ਪੀਟੀਓ ਵਾਲਾ ਲੀਵਰ ਆ ਗਿਆ, ਆ ਹਾਈ ਲੋ ਰਿਹਾ ਤੇ
ਫਾਰ ਫੋਰ ਵੀਲ ਡਰਾਈਵ ਦਾ ਗੇਅਰ ਆ ਦੇ ਦਿੱਤਾ ਗਿਆ ਜੀ।
ਠੀਕ ਹੈ। ਜਿਹੜੀ ਮਤਲਬ ਪੰਜਾਹ ਐਚ ਪੀ ਦੀ ਕੈਟਾਗਰੀ ਦੇ ਵਿੱਚ ਆਪਾਂ ਨੂੰ ਕਿਸਾਨ ਵੀਰਾਂ ਨੂੰ ਮਿਲੂਗਾ ਇਹ।
ਹਾਂਜੀ ਬਿਲਕੁਲ ਬਿਲਕੁਲ।
ਅੱਛਾ, ਇਹਦੀ ਲਿਫਟ ਕੈਪੈਸਿਟੀ 'ਚ ਕੁਝ ਫਰਕ ਪਿਆ ਆ ਪਹਿਲਾਂ ਨਾਲੋਂ?
ਪਹਿਲਾਂ ਜਿਹੜੇ ਟਰੈਕਟਰ ਆਉਂਦੇ ਸੀ ਜੀ, ਉਹ ਮੰਨ ਲਓ ਜਿਵੇਂ ਕੁਛ ਉੱਨੀ ਸੌ ਜਾਂ ਦੋ ਹਜ਼ਾਰ ਕੇ ਜੀ ਦੀ ਲਿਫਟ ਕਪੈਸਿਟੀ ਸੀ ਮੰਨ ਹੁਣ ਇਹ ਟਰੈਕਟਰ ਦੀ ਲਿਫਟ ਕਪੈਸਿਟੀ ਵਧਾ ਕੇ ਆਪਾਂ ਬਾਈ ਸੌ ਕੇ ਜੀ, ਮਤਲਬ ਬਾਈ ਕੁਆਂਟਲ ਕਰ ਦਿੱਤੀ ਹੈ।
ਹਾਂਜੀ, ਸੁਪਰ ਸੀਟਰ ਤੇ ਤੰਗੀ ਬਹੁਤ ਹੁੰਦੇ ਤੇ ਟਰੈਕਟਰ ਪਹਿਲਾਂ।
ਨਹੀਂ ਨਹੀਂ, ਉਹ ਹੁਣ ਤਾਂ ਕੋਈ ਪ੍ਰੋਬਲਮ ਆਣੀ ਨਹੀਂ ਭਾਜੀ, ਕੋਈ ਪ੍ਰੋਬਲਮ ਨਹੀਂ ਆਉਂਦੀ।
ਅੱਛਾ, ਹੁਣ ਨਹੀਂ ਕੋਈ ਆਉਂਦੀ।
ਅੱਗੇ ਵਾਲਾ ਜੋ ਐਕਸਲ ਚੱਲ ਰਿਹਾ ਤੁਸੀਂ ਦੇਖ ਰਹੇ ਹੋ, ਉਹ ਵੀ ਤੇਲ ਵਿੱਚ ਚੱਲਦਾ।
ਹਾਂਜੀ, ਜਿਹੜਾ ਫਰੰਟ ਆਪਣਾ, ਠੀਕ ਹੈ।
ਫਰੰਟ ਐਕਸਲ ਆ ਕਰਾਰੋ ਦਾ, ਡਰਾਈਵ ਟੈਕ ਐਕਸਲ ਅੱਗੇ ਵਾਲਾ
ਅੱਛਾ, ਮਹਿੰਦਰਾ ਦੰਦੀਓ ਕਰਾਰੋ ਦਾ ਜਾਂ ਮਤਲਬ ਹੋਰ ਵੀ ਕੋਈ ਕੰਪਨੀ ਦੀ ਆਪਸ਼ਨ ਰਹਿੰਦੀ ਆਪਣੇ ਕੋਲੇ?
ਕਰਾਰੋ ਦਾ ਹੀ ਆਪਾਂ ਦੇ ਰਹੇ ਹਾਂ, ਕਿਉਂਕਿ ਕਰਾਰੋ ਕਰਾਰੋ ਦਾ ਜੋ ਹੈਗਾ ਐਕਸਲ, ਫਰੰਟ ਐਕਸਲ, ਉਹ ਬਹੁਤ ਜ਼ਿਆਦਾ ਹੈਵੀ ਆ।
ਵੀ ਇੱਕ ਨਾਲੇ ਵੀ ਵੀਰਾਂ ਦਾ ਭਰੋਸਾ ਬਣਿਆ ਹੋਇਆ ਪਹਿਲਾਂ ਤੋਂ,
ਹਾਂ, ਭਰੋਸਾ ਬਣਿਆ, ਟੁੱਟਣ ਦੀ ਕੋਈ ਮਤਲਬ ਕੋਈ ਗੁੰਜਾਇਸ਼ ਹੀ ਹੈ ਨਹੀਂ।
ਬਹੁਤ ਹੈਵੀ ਡਿਊਟੀ ਹੈ। ਆਪਾਂ ਨਾਲ ਇੱਕ ਚੀਜ਼ ਹਾਂਜੀ
ਬਹੁਤ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਥੱਲੇ ਵਾਲੀ ਆਪਣੀ ਆ ਸ਼ਾਫਟ ਹੈ ਜੀ, ਫੋਰ ਵੀਲ ਡਰਾਈਵ ਦੀ ਸ਼ਾਫਟ ਹੈ ਨਾ, ਇਹ ਪੂਰੀ ਕਵਰ ਹੈ।
ਜੀ, ਹੂੰ,
ਜਦੋਂ ਆਪਾਂ ਕਿਸੇ ਝੋਨੇ ਵਾਲੇ ਸੀਜ਼ਨ ਚਲਾਉਂਦੇ ਆ ਨਾ, ਜਦੋਂ ਕਈ ਟਰੈਕਟਰਾਂ ਦੇ ਤੁਸੀਂ ਦੇਖਿਆ ਹੋਣਾ ਸ਼ਾਫਟ ਨੰਗੀ ਹੁੰਦੀ ਹੈ, ਉਹ ਨਾਲ ਲਿਫਟ ਦਾ
ਨਾਲ ਲਿਫਟ ਦਾ
ਇਹ ਕਵਰ ਕੀਤਾ ਹੋਇਆ ਹੈ ਵੀ ਇਹ ਕਵਰ ਹੋਊਗਾ ਨਾਲ, ਉਹ ਆਪਾਂ ਨੂੰ ਅੱਗੇ ਜਾ ਕੇ ਉਹ ਪ੍ਰੋਬਲਮ ਨਹੀਂ ਆਉਣ ਲੱਗੀ।
ਕਵਰ ਕੀਤਾ ਹੋਇਆ, ਠੀਕ ਹੈ। ਤੇ ਅੱਛਾ, ਜਿਵੇਂ ਬੱਟ ਬੁੱਟ ਤੇ ਕਈ ਵਾਰ ਫਸਣ ਦੀ ਹੈ ਨਾ, ਇਹ ਉਹਦੇ ਵੀ ਸੇਫਟੀ
ਬਿਲਕੁਲ ਬਿਲਕੁਲ। ਉਹ ਥੱਲੇ ਪੱਤੀ ਲੱਗੀ ਹੋਈ, ਉਹ ਉਹ ਵੀ ਆਪਾਂ ਮੋਟੀ ਪੱਤੀ ਆ, ਕੋਈ ਦਿੱਕਤ ਸ਼ਾਫਟ ਨੂੰ ਕੋਈ ਪ੍ਰੋਬਲਮ ਆਉਣੀ ਨਹੀਂ, ਸ਼ਾਫਟ ਤੱਕ ਨਹੀਂ ਪਹੁੰਚੂਗਾ।
ਮੋਟੀ ਪੱਤੀ ਹੈ ਵੀ ਸ਼ਾਫਟ ਤੱਕ ਨਹੀਂ ਪਹੁੰਚੂਗਾ। ਡੀਜ਼ਲ ਟੈਂਕ ਕਿੱਡਾ ਕੁ ਹੈ ਜੀ ਤਕਰੀਬਨ ਇਹਦਾ?
ਇਹ ਤਾਂ ਸੱਠ ਲੀਟਰ ਹੈ ਜੀ।
ਅੱਛਾ, ਸੱਠ ਲੀਟਰ ਦਾ ਡੀਜ਼ਲ ਟੈਂਕ ਹੈ ਵੀ, ਜਿਹੜੀ ਮਤਲਬ ਡੀਜ਼ਲ ਟੈਂਕ ਵੀ ਸੇਮ ਹੀ ਆ ਰਿਹਾ ਜੋ ਜਿੱਦਾਂ ਵੀ ਆ ਰਿਹਾ ਹੈ ਨਾ।
ਹਾਂਜੀ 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 ਸੱਠ ਲੀਟਰ ਦਾ।
ਤੇ ਬਾਕੀ ਸੋਲਾਂ ਨੂੰ ਅਠਾਈ ਦੇ ਟਾਇਰਾਂ 'ਚ ਪੰਜਾਹ ਐਚ ਪੀ ਕੈਟਾਗਰੀ ਆ।
ਬੈਟਰੀ ਬੈਟਰੀ ਬਾਹਰ ਕਰ ਦਿੱਤੀ ਗਈ ਆ।
ਅੱਛਾ, ਬਾਹਰ ਆ ਗਿਆ ਬੈਟਰੀ ਬਾਕਸ, ਠੀਕ ਹੈ।
ਹਾਂਜੀ, ਬੈਟਰੀ ਬੈਟਰੀ ਬਾਕਸ ਬਾਹਰ ਆ ਗਿਆ।
ਆਪਾਂ ਇੱਕ ਵਾਰ ਸਪੀਡਾਂ ਦਿਖਾ ਦਈਏ ਮਾੜੀ ਜਿਹੀ ਟਰੈਕਟਰ ਦੀਆਂ, ਇੱਕ ਵਾਰ ਸਾਨੂੰ ਇਹਦੀਆਂ ਸਪੀਡਾਂ ਬਾਰੇ ਜ਼ਰੂਰ ਜਾਣਕਾਰੀ ਦਿਓ।
ਬੰਦ ਕਰਿਓ ਮਾੜਾ ਜਿਹਾ ਉਹਨੂੰ,
ਤੇ ਅੱਛਾ, ਡਿਸਟ੍ਰੀਬਿਊਟਰ ਵੀ ਨਾਲ ਐਡ ਹੈ ਨਾ, ਇਹ ਵੀ ਨਾਲ ਹੀ ਆਉਣਾ ਆਪਾਂ ਨੂੰ ਕੰਪਨੀ ਵੱਲੋਂ।
ਡਿਸਟ੍ਰੀਬਿਊਟਰ ਲੱਗਿਆ ਨਾਲ ਆਉਂਦਾ। ਹਾਂਜੀ,
ਇਹਦੇ ਵਿੱਚ ਆਪਸ਼ਨਲ ਕੀ ਕੀ ਚੀਜ਼ਾਂ ਨੇ? ਆਪਾਂ ਮੰਨ ਲਓ ਵੀ ਜਿਵੇਂ ਡਿਸਟ੍ਰੀਬਿਊਟਰ ਲੈਣਾ ਹੈ ਜਾਂ ਨਹੀਂ ਲੈਣਾ, ਟੂ ਵੀਲ ਦੀ ਤਾਂ ਚਲੋ ਹੈਗੀ ਉਹ ਹੈਗੀ ਆਪਣੇ ਕੋਲ। ਇਹ ਕੁਝ ਕੁ ਚੀਜ਼ਾਂ ਨੇ, ਜਿਵੇਂ ਅਸੈਸਰੀ ਆਪਾਂ ਕਹਿ ਦਈਏ ਵੀ ਛਤਰੀ ਛੁਤਰੀ ਸਾਰੀ ਕੰਪਨੀ ਤੋਂ ਲੈਣੀ ਹੈ, ਮਿਲ ਜਾਂਦੀ ਹੈ ਇੱਦਾਂ?
ਛਤਰੀ ਦਾ ਭਾਜੀ ਐਦਾਂ ਕੁਛ ਲੋਕ ਡਿਮਾਂਡ ਕਰਦੇ ਸਾਨੂੰ ਚਾਹੀਦੀ ਹੈ, ਕੁਛ ਲੋਕ ਬੋਲਦੇ ਕਿ ਨਹੀਂ ਅਸੀਂ ਉਹ ਪਾਈਪਾਂ ਵਾਲੀ ਲਗਵਾਉਣੀ ਹੈ।
ਹਾਂਜੀ, ਕਿਉਂਕਿ ਜੋ ਜੋ ਹਿੱਚ ਕੰਪਨੀ ਦੀ ਹੈ ਉਹਦਾ ਬਹੁਤ ਡਿਫਰੈਂਸ ਹੈ ਲੋਕਲ ਨਾਲੋਂ।
ਨਹੀਂ, ਕੰਪਨੀ ਜੋ ਹਿੱਚ ਬਣਾ ਕੇ ਦਿੰਦੀ ਉਹ ਮਾੜੀ ਨਹੀਂ ਹੈ ਭਾਜੀ।
ਹਾਂ, ਉਹ ਸਭ ਤੋਂ ਟੌਪ ਹੈ।
ਤੁਹਾਨੂੰ ਵੇਖਣ 'ਚੋਂ ਲੱਗਦਾ ਹੋਊਗਾ ਕਿ ਛੋਟੀ ਹੈ, ਪਰ ਉਹ ਹੈਵੀ ਡਿਊਟੀ, ਉਹ ਵੀ ਵਜਨ ਪੂਰਾ ਫੁੱਲ ਚੱਕਣਾ ਉਹਨੇ।
ਹਾਂਜੀ ਹਾਂ, ਜਿਹੜੀ ਉਹ ਸੀ ਦੀ ਮੈਂ ਗੱਲ ਕਰਦਾ ਵੀ ਉਹ ਤਕਰੀਬਨ ਹੈਵੀ ਹੈ ਬਹੁਤ, ਜਿਵੇਂ ਉਹ ਛੇ ਸੌ ਪਚਵੰਜਾ ਨੂੰ ਆਉਂਦੀ ਹੈ।
ਹਾਂਜੀ ਹਾਂਜੀ
ਆਪਣੇ ਲੋਕਲ ਇੰਨਾ ਹੈਵੀ ਪਾਈਪ ਨਹੀਂ ਯੂਜ਼ ਕਰਦੇ, ਉਹ ਚੀਜ਼ ਕਰਕੇ ਹੋ ਜਾਂਦਾ।
ਬਿਲਕੁਲ।
ਤੇ ਬਾਕੀ ਆਜੋ ਹੁਣ ਆਪਾਂ ਤੁਹਾਨੂੰ ਸਪੀਡਾਂ ਚੈੱਕ ਕਰਾ ਦਿੰਦੇ ਹਾਂ ਇਹਦੀਆਂ ਟਰੈਕਟਰ। ਜਿਵੇਂ ਮਤਲਬ ਟਰੈਕਟਰਾਂ ਨੂੰ ਪਹਿਲਾਂ ਈਜ਼ੀ ਆਰ ਵਗੈਰਾ ਬਹੁਤ ਹਨਾ, ਜਿਵੇਂ ਲੋਕ ਕਾਣਤ ਜੀ ਵੀ ਮੰਨਦੇ ਤੇ, ਹੁਣ ਤਾਂ ਲੋਕ ਬਹੁਤ ਸਿਆਣੇ ਹੋ ਗਏ, ਈਜ਼ੀ ਆਰ ਤੇ ਬਹੁਤ ਰੌਲਾ ਪਾਉਣ ਲੱਗ ਗਏ।
ਹਾਂਜੀ ਹਾਂਜੀ ਬਿਲਕੁਲ
ਤੇ ਇਹਦੇ 'ਚ ਕੀ ਕੀ ਕਿਹੜਾ ਇੰਜਣ ਹੈ, ਕਿਵੇਂ ਕਿਵੇਂ ਪਰਫਾਰਮੈਂਸ ਹੈ ਇਹਦੀ, ਉਹਦੇ ਬਾਰੇ ਦੱਸੋ ਮਾੜਾ ਜਿਹਾ।
ਭਾਜੀ। ਮਹਿੰਦਰਾ ਤਾਂ ਖੁਦ ਦਾ ਹੀ ਤੁਹਾਨੂੰ ਪਤਾ ਇੰਜਣ ਆ ਰਿਹਾ, ਪਰ ਇਹਦੇ ਵਿੱਚ ਇਹ ਹੈ ਕਿ ਜਿਹੜਾ ਡੀਜ਼ਲ ਆ, ਜਿਹੜਾ ਪੁਰਾਣਾ ਟਰੈਕਟਰ ਆ ਰਿਹਾ ਸੀ, ਜਿਹੜਾ ਆਪਾਂ ਹੁਣ ਜਿਹੜੇ ਆਪਾਂ ਨਵੇਂ ਮਾਡਲ ਗਾਂਹ ਗਾਂਹ ਲਾਂਚ ਕਰ ਰਹੇ ਹਾਂ, ਤੁਸੀਂ ਖੁਦ ਜਾਣਦੇ ਹੋ ਕਿ ਕੰਪਨੀ ਉਹਦੇ ਵਿੱਚ ਹੋਰ ਬਹੁਤ ਜ਼ਿਆਦਾ ਸੁਧਾਰ ਕਰਕੇ ਲਾਂਚ ਕਰ ਰਹੀ ਹੈ।
ਹੂੰ ਹਾਂਜੀ, ਬਿਲਕੁਲ।
ਇਹ ਜਿਹੜੀ ਡੀਜ਼ਲ ਦੀ ਖਪਤ ਆ ਪਹਿਲੇ ਵਾਲੇ ਟਰੈਕਟਰ ਨਾਲੋਂ ਵੀ ਬਹੁਤ ਘੱਟ ਦਊਗਾ ਜੀ,
ਜਿਹੜਾ ਛੇ ਸੌ ਪੰਜ ਪਹਿਲਾਂ ਤਾਂ ਉਹਦੇ ਨਾਲ ਪਰਫਾਰਮੈਂਸ ਬੈਟਰ, ਪਰਫਾਰਮੈਂਸ ਬੈਟਰ।
ਉਹਦੇ ਨਾਲੋਂ ਵੀ ਡੀਜ਼ਲ ਖਪਤ ਹੋਰ ਵਧੀਆ ਮਤਲਬ ਦਊਗਾ, ਇਹ ਘੱਟ ਖਾਊਗਾ ਡੀਜ਼ਲ, ਪਰਫਾਰਮੈਂਸ ਉਸ ਤੋਂ ਵੀ ਬੈਟਰ ਦਊਗਾ ਜੀ।
ਠੀਕ ਹੈ, ਇਹਨੂੰ ਈਜ਼ੀਅਰ ਹੈ ਨਹੀਂ ਹੁਣ।
ਇਹਨੂੰ ਇਹਨੂੰ ਨਹੀਂ ਹੈਗਾ ਜੀ।
ਠੀਕ ਹੈ, ਤੇ ਬਾਕੀ ਆ ਸੇਮ ਹੀ ਆ ਸਾਰਾ ਕੁਝ, ਡਰਾਈ ਟਾਈਪ ਹੈ ਨਾ ਇਹਦਾ।
ਹਾਂਜੀ, ਇਹ ਡਰਾਈ ਟਾਈਪ ਆ ਰਿਹਾ ਜੀ।
ਹੂੰ ਤੇ ਅਲਟਰਨੇਟਰ ਵਗੈਰਾ ਜੋ ਵੀ ਆ ਹਨਾ, ਸਾਰਾ ਹੈਵੀ ਕੀਤਾ, ਡੱਬਾ ਉੱਪਰ ਦਿੱਤਾ।
ਬਿਲਕੁਲ ਬਿਲਕੁਲ। ਕੂਲੈਂਟ ਦਾ ਡੱਬਾ ਉੱਪਰ ਦੇ ਦਿੱਤਾ ਗਿਆ ਆ।
ਤੇ ਬਾਕੀ ਡਿਟੋ ਸਾਰੇ ਉਹੀ ਸ਼ੇਪ ਹੈ।
ਹਾਂਜੀ, ਬਾਕੀ ਜਿਹੜੀ ਸ਼ੋਅ ਦਾ ਪੀਸ ਆਹ ਦੇਖ ਲਓ, ਬਾਕੀ ਜਿਵੇਂ ਟਰੈਕਟਰ ਮਾਡਲ 'ਚ ਆਉਂਦਾ ਨਾ, ਦੋ ਤਿੰਨ ਪੀਸ ਆਉਂਦੇ ਆ ਅਲੱਗ-ਅਲੱਗ ਆ, ਇਹ ਪੂਰਾ ਹੈਵੀ ਦਿੱਤਾ ਗਿਆ।
ਹੂੰ ਹਾਂਜੀ,
ਇੱਕ ਸਿੰਗਲ ਪੀਸ ਆ, ਖੜਕੂਗਾ ਨਹੀਂ ਵਾਰ-ਵਾਰ।
ਸਿੰਗਲ ਪੀਸ। ਹੂੰ ਜੀ ਜੀ, ਜਿਵੇਂ ਹੁਣ ਨੋਵੋ ਦੀ ਛੇ ਛੇ ਸਾਲ ਦੀ ਵਾਰੰਟੀ ਦੇ ਰਹੇ ਆ, ਨੋਵੋ ਦੀ ਛੇ ਸਾਲ ਦੀ ਵਾਰੰਟੀ ਆ ਉਹ ਵਾਲੇ ਦੀ।
ਹਾਂਜੀ,
ਇਹਦੀ ਗਾਰੰਟੀ ਵਾਰੰਟੀ ਦਾ ਕੀ ਸੀਨ ਹੈ, ਸਰਵਿਸਾਂ ਦਾ ਕੀ ਸਿਸਟਮ ਹੈ?
ਇਹਦੀ ਉਹੀ ਭਾਜੀ ਦੋ ਹਜ਼ਾਰ ਘੰਟੇ ਜਾਂ ਜੋ ਵੀ ਮਤਲਬ ਦੋ ਸਾਲ ਜੋ ਪਹਿਲਾਂ ਹੋ ਗਿਆ।
ਅੱਛਾ ਜੀ, ਸਰਵਿਸਾਂ ਦਾ ਕੀ ਚਾਰਟ ਰਹਿੰਦਾ ਜੀ ਇਹਨਾਂ ਦਾ?
ਸਰਵਿਸ ਦਾ ਇਹਦਾ ਭਾਜੀ ਇਦਾਂ, ਪਹਿਲੀ ਜਿਹੜੀ ਸਰਵਿਸ ਆ ਉਹ ਸੌ ਘੰਟੇ ਤੇ ਹੋਊਗੀ, ਜਿਹੜੀ ਅੱਗੇ ਵਾਲੀਆਂ ਸਰਵਿਸ ਹੋਣਗੀਆਂ ਉਹ ਚਾਰ ਚਾਰ ਸੌ ਘੰਟੇ ਦੇ ਫਰਕ ਨਾਲ, ਗੈਪ ਨਾਲ, ਜਿਵੇਂ ਪਹਿਲੀ ਚਾਰ ਸੌ ਤੇ ਹੋ ਗਈ, ਫਿਰ ਪੰਜ ਸੌ ਤੇ ਆ ਜਾਊਗੀ, ਫਿਰ ਨੌ ਸੌ ਤੇ ਆ ਜਾਊਗੀ।
ਹਾਂਜੀ, ਠੀਕ ਹੈ, ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਇਹ ਤਾਂ ਆ ਗਿਆ ਆਪਣਾ ਛੇ ਸੌ ਪੰਜ ਫੋਰ ਸਪੀਡ।
ਹਾਂਜੀ,
ਮੰਨ ਲਓ ਬੰਦੇ ਨੇ ਕਿਸੇ ਨੇ ਪੰਜ ਸੌ ਪਚਵੰਜਾ ਲੈਣਾ, ਉਹ ਵੀ ਮਿਲ ਜੂਗਾ ਇਹੀ ਫੋਰ ਸਪੀਡ ਦੇ ਵਿੱਚ?
ਨਹੀਂ ਉਹ ਨਹੀਂ ਆ ਰਿਹਾ ਫੋਰ ਫੋਰ ਸਪੀਡ 'ਚ, ਟੂ ਸਪੀਡ ਵਿੱਚ ਹੀ ਆ ਰਿਹਾ ਜੀ।
ਅੱਛਾ, ਉਹ ਟੂ ਸਪੀਡ ਦੇ ਵਿੱਚ ਹੈ। ਠੀਕ ਹੈ, ਪਾਵਰ ਤਾਂ ਉਹਦੀ ਵੀ ਜੇ ਆਪਾਂ ਦੇਖੀਏ ਸੇਮ ਹੀ ਆ ਗਈ ਹੈ ਨਾ?
ਹਾਂਜੀ ਹਾਂਜੀ। ਇਹਦਾ ਇਹਦੀਆਂ ਸਪੀਡਾਂ ਦਾ ਉਹ ਜਿਹੜਾ ਉੱਪਰ ਗੇਅਰ ਆਪਾਂ ਚੇਂਜਰ ਦਿੱਤਾ ਹੋਇਆ ਉਹ 'ਚ ਉਹ ਨਹੀਂ ਆਉਣਾ ਜੀ, ਪੰਜ ਸੌ ਪਚਵੰਜਾ ਉਹ ਚੇਂਜਰ ਨਹੀਂ ਆ ਰਿਹਾ।
ਅੱਛਾ, ਉਹ ਚ ਚੇਂਜਰ ਨਹੀਂ ਆਉਣਾ। ਠੀਕ, ਪੰਜ ਸੌ ਪਚਵੰਜਾ ਜਿਵੇਂ ਆਉਂਦਾ ਉਵੇਂ ਹੀ ਆਊਗਾ, ਉਹ ਉਦਾਂ ਹੀ ਆਉਣਾ।
ਜਿਹੜਾ ਆਪਣਾ ਪਹਿਲਾ ਜੋ ਮਾਡਲ ਆ ਰਿਹਾ ਉਹ ਪਹਿਲਾਂ ਰੈਗੂਲਰ ਜੋ ਚੱਲ ਰਿਹਾ ਉਹੀ ਆ ਰਿਹਾ ਭਾਜੀ।
ਹਾਂ, ਤੇ ਇਹ ਮਤਲਬ ਆਪਾਂ ਨੂੰ ਡਿਫਰੈਂਟ ਮਿਲੂਗਾ, ਪਾਵਰ ਉਨੀ ਹੋ ਰਹਿਣੀ ਹੈ, ਇੱਕ ਟਾਇਰ ਸਾਈਜ਼ ਵੱਡਾ ਮਿਲ ਗਿਆ।
ਦੇਖ ਬਿਲਕੁਲ ਬਿਲਕੁਲ। ਨਹੀਂ, ਇਹਦਾ ਇੰਜਣ ਪਾਵਰ ਇਹ ਬਹੁਤ ਜ਼ਿਆਦਾ ਬਣਾਉਂਦਾ।
ਅੱਛਾ ਜੀ,
ਔਨ ਪੇਪਰ ਅਸੀਂ ਉਣੰਜਾ ਪੁਆਇੰਟ ਨੌ ਲਿਖ ਕੇ ਦੇ ਰਹੇ ਹਾਂ।
ਮਤਲਬ ਉਣੰਜਾ ਪੁਆਇੰਟ। ਠੀਕ ਹੈ, ਠੀਕ ਹੈ। ਤੇ ਇੱਕ ਵਾਰ ਮਾੜਾ ਜਿਹਾ ਕਰਿਓ ਸਟਾਰਟ ਫਿਰ, ਐਵੇਂ ਆਪਾਂ ਪਹਿਲੇ ਦੂਏ ਲੋਚ ਆਪਾਂ ਤੋਰਾ ਦਿਖਾ ਦਈਏ ਇੱਕ ਵਾਰ।
ਚਾਬੀ ਕਿੱਥੇ ਹੈ ਬਾਹਰੋਂ ਦਾ?
ਤੁਸੀਂ ਆ ਚਾਬੀ ਆ ਲੈ ਲੈ ਲਓ ਨਾ ਉੱਪਰ।
ਲਓ ਜੀ, ਤੁਹਾਨੂੰ ਨਾਲੇ ਆਵਾਜ਼ ਸੁਣਾਉਂਦੇ ਟਰੈਕਟਰ ਦੀ। ਹਾਂਜੀ, ਲਓ ਜੀ, ਪਹਿਲੇ ਲੋਚ ਦਿਖਾ ਦਿਓ ਪਹਿਲਾਂ ਤੋਰ ਕੇ ਤੇਰਾਂ ਚੌਦਾਂ ਸੌ ਚੱਕਰਾਂ ਪਰ। ਕਿਆ ਬਾਤ ਹੈ ਜੀ, ਆਵਾਜ਼ ਦੇਖੋ ਬੜਕ ਟਰੈਕਟਰ ਦੀ।
ਤੇਰਾਂ ਸੌ ਚੱਕਰਾਂ ਤੇ ਚੱਲ ਰਿਹਾ ਭਾਈ ਇਹ
ਪਹਿਲੇ ਲੋ ਦੀ ਆ ਗਈ। ਜੇ ਉਹਨੂੰ ਆਪਾਂ ਬੈਕ ਖਿੱਚਾਂਗੇ ਉਹਨੂੰ, ਇੱਕ ਵਾਰ ਬੈਕ ਕਰ ਲਓ।
ਪਹਿਲੇ ਲੋ ਚ। ਉਹ ਵੀ ਤੁਹਾਨੂੰ ਦਿਖਾਉਣਾ, ਉਹ ਵੀ ਤੁਹਾਨੂੰ ਦਿਖਾਉਣਾ।
ਹਾਂਜੀ, ਇਹ ਅਲੱਗ-ਅਲੱਗ ਸਪੀਡਾਂ ਨੇ। ਉਹ ਜਿਹੜਾ ਹੁਣ ਦੂਜਾ ਸ਼ਟਲ ਵਾਲਾ ਆ ਗਿਆ, ਉਹ ਉਹਦੇ ਦਿਖਾਵਾਂਗੇ ਵੀ ਕੀ ਫਰਕ ਆ। ਉਹ ਹੁਣ ਪਿੱਛੇ ਖਿੱਚਦਾ ਆਪਾਂ, ਉਹ ਗੇਅਰ ਹੁਣ ਪਿੱਛੇ ਨੂੰ ਲੱਗ ਗਿਆ ਜੀ। ਤੇ ਹੁਣ ਆ ਇਹਦਾ ਪਹਿਲਾ ਲੋ ਹੈ ਜੀ, ਪਹਿਲਾ ਕਿ ਦੂਜਾ?
ਦੂਜਾ ਦੂਜਾ ਲੋ
ਪਹਿਲਾ ਲੋ ਲਾਇਓ ਪਹਿਲਾ ਪਰਾਂ ਤੇ। ਹਾਂਜੀ, ਲਓ ਜੀ, ਅੱਧੋ ਅੱਧ ਸਪੀਡ ਹੋ ਗਈ ਹੁਣ ਪਹਿਲਾਂ ਨਾਲ ਤੇ। ਪਹਿਲਾਂ ਕਿੰਨਾ ਜ਼ਿਆਦਾ ਮਤਲਬ ਤੇਜ਼ ਤੁਰਿਆ ਸੀ ਤੇ ਹੁਣ ਇਹਦੀ ਸਪੀਡ ਬਹੁਤ ਘੱਟ। ਹੁਣ ਮਤਲਬ ਬੈਕ ਨੂੰ ਵੀ ਘਟ ਜੂਗੀ, ਪਿੱਛੇ ਖਿੱਚੇ ਤਾਂ ਲੀਵਰ ਸਪੀਡ ਘਟ ਦੇਣੀ ਹੈ ਜੀ।
ਬੈਕ ਬੈਕ ਬਿਲਕੁਲ। ਆਹ ਦੇਖੋ ਪਿੱਛੇ ਨੂੰ ਹੁਣ ਆਪਾਂ ਲੀਵਰ,
ਸਲੋ ਕਰ ਲਓ, ਰੇਸ ਸਲੋ ਕਰ ਦਿਓ।
ਆਹ ਲੀਵਰ ਆਪਾਂ ਪਿੱਛੇ ਕੀਤਾ ਹੋਇਆ।
ਹਾਂਜੀ
ਆਹ ਦੇਖਿਓ, ਆਹ ਸਪੀਡ ਦੇਖੋ ਇਹਦੀ, ਆਹ ਚੱਲ ਰਿਹਾ ਹੈ,
ਹਾਂ ਜੀ, ਹੁਣ ਅੱਗੇ ਕਰਿਓ ਇਹਨੂੰ। ਹਾਂ, ਹੁਣ ਸਪੀਡ ਵੱਧ ਗਈ, ਇੰਨਾ ਫਰਕ।
ਸਪੀਡ ਦਾ ਫਰਕ ਆ ਭਾਈ।
ਸੋ ਇਹ ਹਰੇਕ ਗੇਅਰ ਦੇ ਵਿੱਚ ਸਪੀਡਾਂ ਨੇ ਜੀ ਇਹਦੀਆਂ। ਬਹੁਤ ਬਹੁਤ ਸ਼ੁਕਰੀਆ ਜੀ। ਠੀਕ ਹੈ ਜੀ, ਓਕੇ।